ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਤਾਂ ਅੱਜ ਪਹੁੰਚ ਚੁੱਕੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਹਲਕਾ ਪੱਟੀ ਦੇ ਪਿੰਡ ਸਭਰਾ ਵਿੱਚ। ਤਾਂ ਬੀਤੀ ਰਾਤ ਗੁੰਡਾਗਰਦੀ ਅਨਸਰ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਆਏ ਸੀ, ਤਾਂ ਪਿੰਡ ਦੇ ਲੋਕਾਂ ਵੱਲੋਂ ਜਦੋਂ ਉਹਨਾਂ ਨੂੰ ਰੋਕਿਆ ਗਿਆ ਤਾਂ ਪੁੱਛਿਆ ਗਿਆ ਤਾਂ ਉਹਨਾਂ ਵੱਲੋਂ ਜਿਹੜੇ ਸਿੱਧੀਆਂ ਗੋਲੀਆਂ ਚਲਾ ਦਿੱਤੀਆਂ ਗਈਆਂ। ਤਾਂ ਗੋਲੀ ਇਹ ਗੋਲੀਆਂ ਚਲਾ ਦਿੱਤੀਆਂ, ਉਸ ਗੋ- ਉਸ ਦੌਰਾਨ ਇੱਕ ਨੌਜਵਾਨ ਨੂੰ ਗੋਲੀ ਲੱਗਦੀ ਹੈ ਤੇ ਮੌਕੇ ਤੇ ਜੀ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਸਾਡੇ ਨਾਲ ਲੋਕ ਜੁੜੇ ਨੇ, ਤਾਂ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਘਰ ਦੇ ਵਿੱਚ ਸੋਗ ਦੀ ਲਹਿਰ ਜਿਹੜੀ ਛਾਈ ਪਈ ਹੈ। ਤਾਂ ਇੱਕ ਨੌਜਵਾਨ ਨੂੰ ਜਿਹੜਾ ਗੁੰਡਾਗਰਦੀ ਅਨਸਰਾਂ ਵੱਲੋਂ ਗੋਲੀ ਮਾਰ ਕੇ ਜਿਹੜਾ ਮੌਤ ਦੇ ਘਾਟ ਜਿਹੜਾ ਉਤਾਰ ਦਿੱਤਾ ਗਿਆ ਹੈ। ਤਾਂ
ਰੁਪਿੰਦਰ ਕੌਰ।
ਜਿਨ੍ਹਾਂ ਦੀ ਮੌਤ ਹੋਈ, ਕੀ ਲੱਗਦੇ ਤੁਹਾਡੇ?
ਹਸਬੈਂਡ ਹੈ ਮੇਰੇ।
ਕੀ ਨਾਂ ਸੀ ਉਹਨਾਂ ਦਾ?
ਹਰਪ੍ਰੀਤ ਸਿੰਘ।
ਕੀ ਗੱਲ ਹੋਈ ਉਹਨਾਂ ਨੂੰ?
ਉਹਨਾਂ ਨੇ ਇੱਥੇ ਲੁਟੇਰੇ ਪੈਂਦੇ ਹੁੰਦੇ ਸੀ, ਲੁਟੇਰੇ ਫੜਨ ਹੀ ਗਏ ਸੀਗੇ, ਕਹਿੰਦੇ ਬੰਦੇ ਪਏ, ਬੰਦੇ ਪਏ, ਕਾਫੀ ਜਾਣੇ ਇਕੱਠੇ ਹੋਏ ਸੀਗੇ ਤੇ ਉਹਨਾਂ ਨੂੰ ਗੋਲੀਆਂ ਮਾਰ ਗਏ ਉਹ ਲੁਟੇਰੇ ਹੀ ਦੋ ਜਣੇ।
ਹਾਂਜੀ। ਹਾਂਜੀ।
ਹਾਂਜੀ, ਤੇ ਉਹਨਾਂ ਨੂੰ ਫਿਰ ਐਡਮਿਟ ਕਰਵਾਇਆ ਸੀ ਤਰਨਤਾਰਨ ਹਸਪੀਟਲ ਗੁਰੂ ਨਾਨਕ ਦੇਵ।
ਜੀ।
ਤੇ ਉਸ ਤੋਂ ਬਾਅਦ ਕਹਿੰਦੇ ਉੱਥੇ ਜਾਂਦੇ ਹੀ ਡੈਥ ਹੋ ਗਈ। ਸਾਨੂੰ ਤੇ ਨਹੀਂ ਪਤਾ ਲੱਗਾ, ਸਾਨੂੰ ਤੇ ਵੈਸੇ ਹੁਣ ਪਤਾ ਲੱਗਾ ਏ।
ਹਾਂਜੀ।
ਤੇ ਵੈਸੇ ਕਹਿੰਦੇ ਕਿ ਜਾਂਦੇ ਹੀ ਡੈਥ ਹੋ ਗਈ ਉੱਥੇ ਪਹੁੰਚਦੇ ਸਾਰ ਹੀ।
ਹਾਂਜੀ।
ਹਾਂਜੀ।
ਵਿਆਹ ਨੂੰ ਕਿੰਨਾ ਚਿਰ ਹੋ ਚੱਲਿਆ?
ਵਿਆਹ ਨੂੰ ਡੇਢ ਸਾਲ।
ਕੋਈ ਬੱਚੇ ਪਿੱਛੇ?
ਨਹੀਂ।
ਅੱਛਾ। ਘਰ ਦੇ ਵਿੱਚ ਹੋਰ ਕਿਹੜੇ ਕਿਹੜੇ ਜੀ?
ਬਸ ਚਾਚੀ ਚਾਚਾ ਤੇ ਉਹਨਾਂ ਦੇ ਦੋ ਬੇਟੇ ਆ, ਇੱਕ ਉਹਨਾਂ ਦਾ ਵੱਡਾ ਬ੍ਰਦਰ ਹੈ, ਬਸ।
ਹਾਂਜੀ। ਠੀਕ। ਕੀ ਮੰਗ ਕਰੋਗੇ ਉਹਨਾਂ ਪੰਜਾਬ ਸਰਕਾਰ ਤੋਂ ਤੇ ਪੁਲਿਸ ਪ੍ਰਸ਼ਾਸਨ?
ਮੰਗ ਇਹੀ ਆ ਕਿ ਇਨਸਾਫ ਮਿਲਣਾ ਚਾਹੀਦਾ ਵਾ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ। ਜੇ ਉਹਨਾਂ ਨੇ ਅੱਜ ਇਹ ਕੰਮ ਇੱਥੇ ਕੀਤਾ ਤੇ ਫਿਰ ਕੱਲ੍ਹ ਨੂੰ ਕਿਤੇ ਹੋਰ ਵੀ ਕਰਨਗੇ, ਹੋਰ ਵੀ ਮਾਵਾਂ ਦੇ ਪੁੱਤਾਂ ਨੂੰ ਖਤਰਾ ਵਾ।
ਕੋਈ ਅੱਗੇ ਵੀ ਕੋਈ ਇਹੋ ਜਿਹੀ ਘਟਨਾ ਹੋਈ ਸੀ?
ਹਾਂਜੀ, ਹਲੇ ਵੀਰਵਾਰ ਦੀ ਗੱਲ ਹੈ, ਵੀਰਵਾਰ ਸ਼ਾਮ ਸ਼ਾਮ
ਹੋਈ ਆ। ਇਹ ਮੈਂ ਪੰਜੀ ਤਰੀਕ ਦੀ ਗੱਲ ਹੈ। ਹਾਂ,
ਹਾਂਜੀ।
ਤੇ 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 ਜਾਨੋਂ ਰੋਜ਼ ਆਉਂਦੇ ਆ।
ਹਾਂਜੀ।
ਵੀਰਵਾਰ ਸ਼ਾਮ ਨੂੰ ਨਾ ਇੱਥੇ ਲਾਗੇ ਹੀ ਸਾਡੇ ਗੁਆਂਢ ਵਾ, ਉਹ ਵੀਰ ਨੂੰ ਪਏ ਸੀ, ਉਹ ਵਿਚਾਰਾ ਰਾਤੀ ਦੁੱਧ ਲੈ ਕੇ ਜਾਣ ਡਿਆ ਸੀਗਾ, ਨਾਲ ਹੀ ਉਹਨਾਂ ਦਾ ਬੇਟਾ ਸੀ ਛੋਟਾ, ਉਹ ਹੈਗਾ ਸੀਗਾ ਛੇ ਸੱਤ ਸਾਲ ਦਾ ਹੋਣਾ ਉਹ।
ਹਾਂਜੀ। ਜੀ।
ਤੇ ਉਹਨਾਂ ਨੂੰ ਵਾਹਵਾ ਉਹਨਾਂ ਦਾ ਮੋਟਰਸਾਈਕਲ ਵੀ ਲੈ ਗਏ ਤੇ ਫੋਨ ਵੀ ਲੈ ਗਏ ਸੀ ਉਹਨਾਂ ਦਾ।
ਹਾਂਜੀ।
ਉਹਨਾਂ ਨੇ ਆਪ ਖੁਦ ਹੀ ਫੜਾਤਾ, ਪੈਸੇ ਵੀ ਲੈ ਕੇ ਗਏ, ਉਹ ਵੀ ਉਹਨਾਂ ਖੁਦ ਫੜਾਤੇ, ਤਾਂ ਵੀ ਉਹਨਾਂ ਨੂੰ ਬਹੁਤ ਕੁੱਟਮਾਰ ਕੀਤੀ ਉਹਨਾਂ ਨਾਲ।
ਲੱਤਾਂ ਬਾਹਾਂ ਤੋੜੀਆਂ। ਅੱਛਾ, ਇਹੋ ਬੰਦੇ ਸੀ ਉਹ ਵੀ?
ਲੱਤਾਂ, ਹਾਂਜੀ ਹਾਂਜੀ ਹਾਂਜੀ, ਇਹੀ ਬੰਦੇ ਕਹਿੰਦੇ ਪਹਿਚਾਣ ਦੇ ਵਿੱਚ ਇੱਕ ਬੰਦਾ ਆਉਂਦਿਆ, ਤਾਂ ਹੀ ਕਰਕੇ ਉਹਨਾਂ ਨੇ ਫਿਰ ਗੋਲੀਆਂ ਚਲਾਉਣੀਆਂ ਸ਼ੁਰੂ ਕੀਤੀਆਂ।
ਹਾਂਜੀ। ਤੇ ਘਰ ਦੇ ਲਾਗੇ ਹੋਈ ਵਾਰਦਾਤ ਇਹ?
ਹਾਂਜੀ, ਘਰ ਤੋਂ ਥੋੜ੍ਹਾ, ਹਾਂਜੀ।
ਕਿਲੋ ਦਾ ਅੱਧਾ ਕਿਲੋਮੀਟਰ। ਕੀ ਮੰਗ ਕਰੋਗੇ ਹੁਣ?
ਮੰਗ ਇਹੀ ਕਿ ਇਨਸਾਫ ਮਿਲਣਾ ਚਾਹੀਦਾ ਹੈ।
ਹੂੰ। ਕੋਈ ਬੰਦਾ ਵੀ ਫੜਿਆ ਗਿਆ ਕੋਈ?
ਹਾਂਜੀ, ਇੱਕ ਬੰਦਾ ਫੜਿਆ ਹੈ, ਤਿੰਨ ਬੰਦੇ ਸੀ, ਤਿੰਨਾਂ 'ਚ ਇੱਕ ਇੱਕ ਫੜਿਆ ਗਿਆ ਤੇ ਉਹ ਭੱਜ ਗਏ ਆ।
ਇੱਥੇ ਲੋਕ ਵੀ ਜੁੜੇ ਨੇ। ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਅਹ ਹਰ ਇੱਕ ਜਿਹੜਾ ਇੱਥੇ ਇਨਸਾਨ ਜਿਹੜਾ ਕੋਈ ਖਲੋਤਾ ਹੈ, ਉਸ ਦੀ ਜਿਹੜੀਆਂ ਅੱਖਾਂ ਨਮ ਨੇ। ਤਾਂ ਗੁੰਡਾਗਰਦੀ ਅਨਸਰਾਂ ਵੱਲੋਂ ਜਿਹੜਾ ਇੱਕ ਨੌਜਵਾਨ ਨੂੰ ਬੀਤੀ ਰਾਤ ਜਿਹੜਾ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਤੇ ਉਹ- ਉਹਨਾਂ ਦੇ ਪਰਿਵਾਰ ਦੇ ਜੀ ਸਾਡੇ ਨਾਲ ਅ, ਜੁੜੇ ਨੇ, ਗੱਲਬਾਤ ਕਰ ਰਹੇ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਹਰਪਾਲ ਸਿੰਘ ਹੈ।
ਇਹ ਜਿਹੜੇ ਅ, ਨੌਜਵਾਨ ਨੂੰ ਰਾਤੀ ਰਾਤੀ ਗੁੰਡਾਗਰਦੀ ਅਨਸ- ਅਨਸਰਾਂ ਵੱਲੋਂ ਗੋਲੀ ਮਾਰ ਕੇ ਜਿਹੜਾ ਮਾਰਿਆ ਗਿਆ, ਇਹ ਕੀ ਲੱਗਦੀ ਤੁਹਾਡੀ?
ਮੇਰੇ ਜੀ ਜਿਨ੍ਹਾਂ ਨੂੰ ਗੋਲੀ ਮਾਰ ਕੇ ਮਾਰਿਆ ਗਿਆ ਹੈ, ਉਹ ਮੇਰਾ ਭਰਾ ਲੱਗਦਾ ਸੀ ਤੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਜੋ ਵੀ ਗੁੰਡਾਗਰਦੀ ਇਹ ਲਹਿਰ ਜਿਹੜੀ ਇਹ ਵੱਧ ਚੁੱਕੀ ਹੈ, ਸੋ ਅਸੀਂ ਬੇਨਤੀ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਨੂੰ ਭਾਈ ਅੱਜ ਨੌਜਵਾਨ ਦੀ ਮੌਤ ਹੋਈ ਹੈ, ਕੱਲ ਨੂੰ ਕੋਈ ਹੋਰ ਵੀ ਵਾਰਦਾਤ ਕਰਨਗੇ। ਸੋ ਸਾਡਾ ਪ੍ਰਸ਼ਾਸਨ ਨੂੰ ਬੇਨਤੀ ਹੈ ਭਾਈ, ਸੋ ਇਹਨਾਂ ਨੂੰ ਅੰਜਾਮ ਦਿੱਤਾ ਜਾਵੇ, ਜਿਹੜੇ ਕਿ ਗੁੰਡਾ ਗੁੰਡੇ ਨੇ ਜਾਂ ਜੋ ਦੱਸ ਰਹੇ ਨੇ ਉਹਨਾਂ ਨੂੰ ਫੜਿਆ ਜਾਵੇ ਅਤੇ ਇਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਹੈ ਉਹ ਦਿੱਤੀ ਜਾਵੇ।
ਬਿਲਕੁਲ, ਤਾਂ ਪਿੱਛੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ, ਤਾਂ ਲੋਕ ਵੀ ਸਾਡੇ ਨਾਲ ਜੁੜੇ ਹੋਏ, ਗੱਲਬਾਤ ਕਰ ਲੈਣੇ। ਹਾਂਜੀ, ਅਹ ਕੀ ਨਾਂ ਜੀ ਤੁਹਾਡਾ?
ਪ੍ਰਤਾਪ ਸਿੰਘ ਜੀ।
ਅਹ, ਅਹ, ਕੀ ਲੱਗਦਾ ਤੁਹਾਡਾ ਜਿਹੜਾ ਨੌਜਵਾਨ ਦੀ?
ਭਤੀਜਾ ਧੀਆ
ਤੇ ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਗੁੰਡਾਗਰਦੀ ਉਹਨਾਂ ਜਦੋਂ ਆਏ ਸੀ, ਗੁੰਡਾਗਰਦੀ ਅਨਸਰ ਜਦੋਂ ਆਏ ਤਾਂ ਉਹਨਾਂ ਨੂੰ ਰੋਕਿਆ ਗਿਆ ਸੀ ਇਹਨਾਂ ਵੱਲੋਂ?
ਤਾਂ ਇਹਨਾਂ ਪੁੱਛਦਾ ਸੀ ਕੀਤੀ ਵੀ ਕੀ ਕਰਦੇ ਤੁਸੀਂ ਸਾਡੀ ਪਈ ਤੇ ਇੱਧਰ ਕੀ ਕੰਮ ਕਰਦੇ ਜੇ?
ਹੂੰ
ਇੱਕ ਦਿਨ ਮੋਟਰਸਾਈਕਲ ਖੋਲਿਆ ਚਾਰ ਪੰਜ ਦਿਨ ਪਹਿਲੋਂ ਇਹਨਾਂ ਮੁੰਡਿਆਂ ਦਾ ਹੀ, ਸਾਡਾ ਆਪਦਾ ਮੁੰਡਾ ਬੈਗ ਦਾ, ਸੱਟਾਂ ਸੁੱਟਾਂ ਲਾਈਆਂ ਬੜੀਆਂ ਉਹਦੇ।
ਅੱਛਾ ਜੀ। ਹੂੰ
ਇਸੇ ਚੱਕਰ 'ਚ ਹੀ ਉਹਨੂੰ ਪੁੱਛਿਆ ਵੀ ਇਹ ਕੀ ਕਰਦੇ ਤੁਸੀਂ, ਸਿੰਗਲ ਸੜਕ ਆ, ਤੁਹਾਡਾ ਕੀ ਕੰਮ ਆ?
ਹੂੰ
ਤੇ ਪ- ਫੜ ਇਸੇ ਗੱਲ ਤੋਂ ਮੁੜ ਕੇ ਪਛਾਣ ਹਟ ਕੇ ਉਹਨਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਇੱਕ ਇਹਨਾਂ ਨੇ ਫੜ ਲਿਆ ਵਿੱਚੋਂ ਤੇ ਦੂਜੇ ਦੋ ਭੱਜ ਗਏ ਗੋਲੀਆਂ ਮਾਰਦੇ ਮਾਰਦੇ।
ਹੂੰ ਤੇ ਇਹ ਇਹਦੇ ਇਹਦੇ ਜਦੋਂ ਗੋਲੀ ਲੱਗੀ ਹੈ ਤੇ ਇਹ ਮਤਲਬ ਇਹਨਾਂ ਨੂੰ ਹਸਪੀਟਲ ਐਡਮਿਟ ਕਰਵਾਇਆ ਗਿਆ?
ਹਾਂਜੀ, ਉਹ ਲੈ ਕੇ ਗੱਡੀ ਤੇ ਪਾ ਕੇ ਮੁੰਡੇ ਲੈ ਗਿਆ। ਮੇਰੇ ਜਾਂਦਿਆਂ ਨੂੰ ਗੱਡੀ 'ਚ ਲੱਦ ਲਿਆ ਨਾ, ਮੈਂ ਇੱਥੋਂ ਭੱਜਾਂ ਡੰਗਰਾਂ ਡੰਗਰਾਂ ਸੁੱਕ ਰੋਕ ਕਰਨ ਦਿਆਂ, ਪਰ ਮੇਰੇ ਜਾਂਦਿਆਂ ਨੂੰ ਗੋਲੀਆਂ ਵੱਜ ਚੁੱਕੀਆਂ ਸੀ।
ਹੂੰ ਤੇ ਮੌਕੇ ਤੇ ਮੌਤ ਹੋ ਜੂਗੀ ਫਿਰ ਹਸਪੀਟਲ ਦੇ ਵਿੱਚ ਜਾ ਕੇ ਜਿਹੜੀ ਨੌਜਵਾਨ ਦੀ ਜਿਹੜੀ ਮੌਤ ਹੁੰਦੀ ਹੈ?
ਹੋਰ ਨਹੀਂ, ਮੌਕੇ ਤੇ ਤੇ ਕਾਇਮ ਸੀਗਾ, ਆਂਦਾ ਮੈਂ ਸਹੀ ਆ।
ਅੱਛਾ ਜੀ।
ਹਾਂ, ਮੁੜ ਕੇ ਸਹੀ ਆ, ਮੁੜ ਕੇ ਟੋਲ ਪਲਾਜ਼ੇ ਲਾਗੇ ਜਾ ਕੇ ਸਿਰ ਜਾ ਸੁੱਟ ਗਿਆ ਉਹ ਮੁੰਡਾ ਦੱਸਦੇ ਆ। ਮੈਂ ਤੇ ਮਗਰੋਂ ਗਏ ਫਿਰ ਗੱਡੀਆਂ ਤੇ, ਬਾਅਦ ਚ ਉਹਨੂੰ ਪਹਿਲੋਂ ਪਾ ਕੇ ਲੈ ਗਏ ਉੱਥੇ, ਫਿਰ ਦੋ ਚਾਰ ਮਿੰਟ ਇਲਾਜ ਚੱਲਿਆ, ਫਿਰ ਉਹਨਾਂ ਆਖਿਆ ਵੀ ਨਹੀਂ, ਡੈਥ ਹੋ ਗਈ ਇਹਦੀ।
ਕੀ ਮੰਗ ਕੀ ਕਰਦੇ ਹੋ ਹੁਣ ਪ੍ਰਸ਼ਾਸਨ ਤੋਂ ਜਿਸ ਤਰ੍ਹਾਂ ਨੌ
ਮੰਗ ਇਹ ਕਰਦੇ ਆ ਵੀ ਸਖਤ ਤੋਂ ਸਖਤ ਬੰਦੇ ਫੜੇ ਜਾਣ ਛੇਤੀ, ਤੇ ਜੇ ਨਾ ਕਾਰਵਾਈ ਹੋਈ ਤਾਂ ਅਸੀਂ ਉੱਥੇ ਰੱਖ ਕੇ ਚੌਂਕੀ ਦੇ ਵਿੱਚ ਬੰਦੇ ਰੱਖਾਂਗੇ ਤੇ ਫਿਰ ਸੰਸਕਾਰ ਕਰਾਂਗੇ। ਜਲਦੀ ਤੋਂ ਜਲਦੀ ਇਹਨੂੰ ਫੜੇ ਜਾਣ, ਕਿਸੇ ਦਾ ਹੋਰ ਨਾ ਨੁਕਸਾਨ ਕਰ ਜਾਂਦੇ ਹੋਣ।
ਬਿਲਕੁਲ, ਤਾਂ ਇਸ ਵਕਤ ਘਰ ਦੇ ਵਿੱਚ ਜਿਹੜੀ ਸੋਗ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ, ਤਾਂ ਇਸ ਘਰ ਦਾ ਇੱਕ ਨੌਜਵਾਨ ਜਿਹੜਾ ਪੁੱਤ ਸੀ, ਗੁੰਡਾਗਰਦੀ ਅਨਸਰਾਂ ਵੱਲੋਂ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਪੁੱਛਗਿੱਛ ਅਹ, ਅਹ, ਕੀਤੀ ਇਹਨਾਂ ਗੁੰਡਾਗਰਦੀ ਅਨਸਰਾਂ ਤੋਂ ਤਾਂ ਉਹਨਾਂ ਨੂੰ ਸਿੱਧੀਆਂ ਜਿਹੜੀਆਂ ਗੋਲੀਆਂ ਚਲਾ ਦਿੱਤੀਆਂ। ਸਾਡੇ ਨਾਲ ਇੱਥੇ ਨੌਜਵਾਨ ਵੀ ਜੁੜੇ ਨੇ, ਗੱਲਬਾਤ ਕਰ ਰਹੇ। ਮੌਕੇ ਤੇ ਵੀ ਕੁਝ ਲੋਕ ਸੀ ਜਿਨ੍ਹਾਂ ਉੱਤੇ ਵੀ ਗੋਲੀਆਂ ਚਲਾਈਆਂ ਗਈਆਂ ਉਹਨਾਂ ਗੁੰਡਾਗਰਦੀ ਅਨਸਰਾਂ ਵੱਲੋਂ। ਤਾਂ ਜਿਹੜੀ ਇੱਕ ਨੌਜਵਾਨ ਦੀ ਜਿਹੜੀ ਮੌਤ ਹੋਈ ਹੈ, ਉਸ ਤੋਂ ਬਾਅਦ ਇਸ ਘਰ ਦੇ ਵਿੱਚ ਜਿਹੜੀ ਸੋਗ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਪਿੱਛੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਸ ਵਕਤ ਇਸ ਘਰ ਦਾ ਇੱਕ ਚਿਰਾਗ ਜਿਹੜਾ ਬੁਝ ਚੁੱਕਾ ਹੈ। ਤਾਂ ਗੁੰਡਾਗਰਦੀ ਅਨਸਰਾਂ ਵੱਲੋਂ ਇੱਕ ਨੌਜਵਾਨ ਨੂੰ ਜਿਹੜਾ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਜਿਨ੍ਹਾਂ ਨੂੰ ਵੀਰ ਜੁੜੇ ਨੇ, ਗੱਲਬਾਤ ਕਰ ਰਹੇ ਹਾਂ ਜੀ। ਕੀ ਨਾਮ ਹੈ ਤੁਹਾਡਾ?
ਸਰਬਜੀਤ ਸਿੰਘ ਸੋਨੂ ਜੀ ਮੇਰਾ ਨਾਮ।
ਹਾਂਜੀ, ਇਹ ਕੀ ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਇਸ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਗੁੰਡਾਗਰਦੀ ਅਨਸਰਾਂ ਵੱਲੋਂ?
ਇਹ ਨਾ ਰਾਤ ਸਾਡੀਆਂ ਬਾਈਕਾਂ 'ਚ ਨਾ ਦੋ ਚਾਰ ਦਿਨ ਪਹਿਲਾਂ ਵੀ ਲੁੱਟ ਖੋਹ ਹੋਈ ਸੀ।
ਜੀ।
ਤੇ ਇਹ ਜਿਹੜੇ ਤਿੰਨ ਬੰਦੇ ਸੀ, ਇਹ ਮੋਟਰ ਤੇ ਇੱਕ ਬੈਠੇ ਸੀ ਤੇ ਦੋ ਵੀਰ ਗਰਲਾਲ ਸੀਗਾ ਮੇਰੀ ਬੈਗ ਨੂੰ ਜਾ ਰਿਹਾ ਸੀ ਤੇ ਇਹਨੇ ਪੁੱਛਿਆ ਉਹਨਾਂ ਨੂੰ ਡੱਕ ਕੇ ਵੀ ਕੌਣ ਜੇ ਤੁਸੀਂ? ਸਾਰੀਆਂ ਬਾਈਕਾਂ ਵਾਲਿਆਂ ਨੂੰ ਇਹ ਵੀ ਲੁੱਟ ਖੋਹ ਹੋਈ ਆ, ਗੁੱਸਾ ਸੀ ਸਾਰਿਆਂ ਨੂੰ।
ਤੇ ਉਹਨੇ ਆਖਿਆ ਵੀ ਨਹੀਂ, ਇਸ ਤਰ੍ਹਾਂ ਹੀ ਆਏ ਅਸੀਂ, ਨਹੀਂ ਫਲਾਣੇ ਨੂੰ ਮਿਲਣਾ ਵਾ। ਉਹਨੇ ਕਿਹਾ ਲਓ ਮੇਰੀ ਗੱਲ ਕਰਾਓ। ਉਹਨੇ ਪਤਾ ਨਹੀਂ ਕਿਹਦੇ ਨਾਲ ਗੱਲ ਕਰਾਈ ਆ ਗਰਲਾਲ ਸਿੰਘ ਦੀ। ਤੇ ਗ- ਉਹ ਆਂਦਾ ਆਂਦਾ ਵੀਰ ਕਿਰਤੋਂ ਵਾਲੇ ਰਾਹ ਨੂੰ ਪਾ ਦੇ। ਉਹਨੇ ਜਦੋਂ ਇਹ ਮੁੰਡੇ ਸਾਡੇ ਬਾਈਕਾਂ ਵਾਲੇ ਲਾਗੇ ਹੋਰ ਜਲ ਗਏ ਆ। ਇਹਨਾਂ ਜਦੋਂ ਪੁੱਛਿਆ ਪੁੱਛਿਆ ਵੀ ਕੀ ਗੱਲਬਾਤ ਆ, ਕਿੱਧਰੋਂ ਆਏ ਤੁਸੀਂ, ਪਰਸੋਂ ਜੋ ਲੁੱਟ ਖੋਹ ਕੀਤੀ ਤੁਸੀਂ ਕੀਤੀ ਆ, ਇਸ ਤਰ੍ਹਾਂ ਦੀ ਉਹਨਾਂ ਕੋਈ ਤਕਰਾਰਬਾਜ਼ੀ ਹੋਈ ਆ ਆਪਸ 'ਚ।
ਹੂੰ
ਉਹਨੇ ਚਿਰ ਨੂੰ ਜਦੋਂ ਇੱਕ ਬੰਦਾ ਇਹਨਾਂ ਨੇ ਫੜਿਆ ਵਾ, ਉਹਨੂੰ ਗੁੱਟੋਂ ਫੜਿਆ ਜਦੋਂ, ਤੇ ਦੂਜੇ ਜਿਹੜੇ ਦੋ ਬੰਦੇ ਜਿਨ੍ਹਾਂ ਕੋਲ ਹਥਿਆਰ ਸੀ ਉਹ ਪਛਾਣ ਹਟ ਗਏ ਆ। ਇਹ ਉਹਨਾਂ ਨੂੰ ਫੜਨ ਜਦੋਂ ਹੋਏ ਆ, ਉਹਨਾਂ ਨੇ ਅੱਗੋਂ ਉਹਨਾਂ ਦੇ ਗੋਲੀਆਂ ਚਲਾਤੀਆਂ, ਜਿਹੜੀਆਂ ਉਹ ਹਰਪ੍ਰੀਤ ਸਿੰਘ ਮੁੰਡਾ ਉੱਤੇ ਆਪਣਾ ਦੋ ਲੱਗੀਆਂ ਵਾ ਤੇ ਉਹਦੀ ਡੈਥ ਹੋ ਗਈ ਉੱਥੇ ਨਾਲ ਹੀ।
ਇਹ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਦਾ ਜਦੋਂ ਮਤਲਬ ਇਹ ਨੌਜਵਾਨ ਨੂੰ ਜਦੋਂ ਗੋਲੀ ਲੱਗਦੀ ਹੈ? ਤੁਸੀਂ ਰਾਸਤੇ 'ਚ ਖਲੋਤੇ ਸੀ?
ਮੈਨੂੰ ਇਹਨੇ ਗੋਲੀ ਲੱਗਣ ਤੋਂ ਪੰਜ ਮਿੰਟ ਪਹਿਲਾਂ ਫੋਨ ਕੀਤਾ ਵੀ ਵੀਰ ਬੰਦੇ ਘੇਰੇ ਆ, ਫਲਾਨੀ ਮੋਟਰ ਤੇ ਤੂੰ ਆ। ਤੇ ਮੈਂ ਸੈਰ ਕਰਨਾ, ਮੈਂ ਕਿਹਾ ਮੈਂ ਆ ਗਿਆ। ਉਹਨੇ ਜਦੋਂ ਜਦੋਂ ਮੈਂ ਆਉਂਦੇ ਉਹ ਆਹਮੋ ਸਾਹਮਣੇ ਸਾਡੇ ਉਹ ਬੰਦੇ ਹੋਏ ਆ, ਉਹ ਭੱਜੇ ਆ ਰਹੇ ਆ, ਅਗਲੇ ਪਾਸੇ ਮੈਂ ਹਾਂ। ਉਹਨਾਂ ਨੇ ਮੁੜ ਕੇ ਮੇਰੇ ਸਾਡੇ ਤੇ ਵੀ ਗੋਲੀਆਂ ਚਲਾਈਆਂ, ਫਿਰ ਅਸੀਂ ਆਪਦੇ ਡਿਫੈਂਸ ਦੇ ਵਿੱਚ ਅਸੀਂ ਵੀ ਚਲਾਈਆਂ।
ਹੂੰ
ਪਰ ਇਹ ਆ ਵੀ ਨਹੀਂ, ਸਾਨੂੰ ਮੁੜ ਕੇ ਇਹ ਵੀ ਇਹਨੂੰ ਕੇਅਰ ਕਰਕੇ ਇਹਨੂੰ ਬਚਾ ਲਈਏ। ਪਤਾ ਨਹੀਂ ਵੀ ਬੰਦੇ ਕੌਣ ਆ, ਉਹ ਕਿਸ ਤਰ੍ਹਾਂ ਆਏ ਆ, ਕਿਹੜੀ ਮਨਸ਼ਾ ਨਾਲ ਆਏ ਆ, ਇਹ ਤੇ ਹੁਣ ਰੱਬ ਜਾਣਦਾ।
ਤਾਂ ਫਿਲਹਾਲ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਦੇ ਦਿੱਤੀ ਗਈ ਹੈ, ਤਾਂ ਕਾਰਵਾਈ ਕੀ ਕਿਸ ਤਰ੍ਹਾਂ ਦੀ ਕੀਤੀ ਜਾ ਰਹੀ ਪੁਲਿਸ?
ਹਾਂ, ਅਸੀਂ ਰਾਤ ਫਿਰ ਜਦੋਂ ਸਾਨੂੰ ਪਹਿਲੋਂ ਸਾਨੂੰ ਇਹ ਵੀ ਸ਼- ਮੁੰਡਾ ਬਾਜੇ ਸਾਡਾ, ਅਸੀਂ ਇਹਨੂੰ ਲੈ ਕੇ ਬਾਬੇ ਵਾਲੇ ਹਸਪੀਟਲ ਚਲ ਗਏ ਆ। ਉੱਥੇ ਡਿਪਟੀ ਸਾਹਿਬ ਆ ਗਏ ਆ, ਉੱਥੇ ਪੁਲਿਸ ਨੇ ਆਪਦੀ ਕਾਰਵਾਈ ਕਰ ਰਹੀ ਹੈ ਜਿਹੜੀ। ਸਾਨੂੰ ਤੇ ਰਾਤ ਤੱਕ ਇਹੋ ਵੀ ਚੱਲ ਇਹਨੂੰ ਬਚਾ ਲਈਏ।
ਹੂੰ ਬਿਲਕੁਲ, ਤਾਂ ਅ, ਗੁੰਡਾਗਰਦੀ ਅਨਸਰਾਂ ਵੱਲੋਂ ਕਿਸੇ ਅ, ਵਾਰਦਾਤ ਨੂੰ ਅੰਜਾਮ ਦੇਣਾ ਸੀ, ਪਰ ਪਿੰਡ ਦੇ ਲੋਕਾਂ ਨੇ ਜਿਹੜਾ ਉਸ ਅ, ਉਸ ਨੂੰ ਗੁੰਡਾਗਰਦੀ ਅਨਸਰਾਂ ਨੂੰ ਜਦੋਂ ਰੋਕ ਕੇ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਗੁੰਡਾਗਰਦੀ ਅਨਸਰਾਂ ਵੱਲੋਂ ਜਿਹੜੀਆਂ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ, ਤਾਂ ਇੱਕ ਨੌਜਵਾਨ ਤੇ ਜਿਹੜੀ ਗੋਲੀ ਲੱਗਦੀ ਤੇ ਨੌਜਵਾਨ ਦੀ ਜਿਹੜੀ ਅ, ਜਿਹੜੇ ਇਲਾਜ ਤਰਨਤਾਰਨ ਗੁਰੂ ਨਾਨਕ ਮਲਟੀ ਸਪੈਸ਼ਲਿਟੀ ਹਸਪੀਟਲ ਜਿਹੜਾ ਅ, ਜਿਹੜਾ ਅ, ਉਸ ਨੌਜਵਾਨ ਨੂੰ ਮ੍ਰਿਤਕ ਐਲਾਨਿਆ ਜਾਂਦਾ ਹੈ। ਤਾਂ ਅ, ਪੁਲਿਸ ਸਾਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਆ ਜਿਹੜਾ ਬੀਤੇ ਦਿਨ ਪਿੰਡ ਸਭਰਾ ਦੇ ਵਿੱਚ ਬੀਤੀ ਰਾਤ ਨੂੰ ਜਿਹੜਾ ਇੱਕ ਨੌਜਵਾਨ ਦੀ ਜਿਹੜੀ ਅਹ, ਜਿਹੜੀ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਗੁੰਡਾਗਰਦੀ ਅਨਸਰਾਂ ਵੱਲੋਂ, ਤਾਂ ਪੁਲਿਸ ਕਰ ਰਹੀ ਹੈ ਸਾਰੇ ਮਾਮਲੇ ਦੀ ਜਾਂਚ।
ਅੱਜ ਮਿਤੀ ਤੀਹ ਦਸੰਬਰ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਸਭਰਾ, ਜਿਹੜਾ ਕਿ ਚੌਕੀ ਸਭਰਾ ਥਾਣਾ ਸਦਰ ਪੱਟੀ ਅੰਦਰ ਪੈਂਦਾ ਹੈ, ਉੱਥੇ ਹਰਪ੍ਰੀਤ ਸਿੰਘ ਪੁੱਤਰ ਵਿਰਸਾ ਸਿੰਘ ਵਾਸੀ ਸਭਰਾ ਦੇ ਗੋਲੀ ਲੱਗੀ ਹੈ। ਉਸ ਨੂੰ ਤਰਨਤਾਰਨ ਹਸਪੀਟਲ ਰੈਫਰ ਕੀਤਾ ਗਿਆ, ਜਿੱਥੇ ਉਹਦੀ ਅਨਫੋਰਚੂਨੇਟਲੀ ਡੈਥ ਹੋ ਗਈ ਹੈ। ਇਸ ਵਿੱਚ ਤਿੰਨ ਅਕਿਊਜ਼ਡ ਹਨ ਜਿਨ੍ਹਾਂ ਨੇ ਇਹ ਸ਼ੂਟ ਆਊਟ ਕੀਤਾ ਹੈ। ਉਹਨਾਂ ਵਿੱਚੋਂ ਆਪਾਂ ਤਿੰਨੋਂ ਅਕਿਊਜ਼ਡ ਨੂੰ ਆਇਡੈਂਟੀਫਾਈ ਕਰ ਚੁੱਕੇ ਹਾਂ ਤੇ ਇੱਕ ਅਕਿਊਜ਼ਡ ਨੂੰ ਆਪਾਂ ਰਾਉਂਡ ਅਪ ਵੀ ਕਰ ਚੁੱਕੇ ਹਾਂ ਤੇ ਬਾਕੀ ਅਕਿਊਜ਼ਡ ਵੀ ਆਪਾਂ ਜਲਦੀ ਅਰੈਸਟ ਕਰ ਲਵਾਂਗੇ। ਫਰਦਰ ਇਨਵੈਸਟੀਗੇਸ਼ਨ ਆਪਾਂ ਕਰਦੇ ਪਏ ਹਾਂ।
ਵੀਰ ਜੀ, ਮੇਰਾ ਦਿਲਬਾਗ ਸਿੰਘ ਜੀ, ਪਿੰਡ ਸਭਰਾ ਜੀ।
ਕੀ ਗੱਲਬਾਤ ਹੋਈ ਹੈ?
ਵੀਰ ਜੀ, ਇੱਥੇ ਲਟੇਰੇ ਅੱਜ ਚਾਰ ਦਿਨ ਹੋ ਗਏ, ਪੰਜ ਦੇ ਪੈਂਦੇ ਪੰਜੀ ਤਰੀਕ ਨੂੰ ਆਪਣਾ ਸਰਦਾਰ ਆ ਇੰਦਰਜੀਤ ਸਿੰਘ ਨੇ ਉਹਨੂੰ ਸੱਟਾਂ ਪੇਟਾਂ ਲਾਈਆਂ, ਨਾਲ ਮੋਬਾਈਲ ਤੇ ਨਾਲ ਮੋਟਰਸਾਈਕਲ ਖੋਹ ਕੇ ਲੈ ਗਏ ਉਹਨਾਂ ਦਾ। ਤੇ ਫਿਰ ਅਗਲੇ ਦਿਨ ਵੀਰਵਾਰ ਦੀ ਗੱਲ ਹੈ, ਫਿਰ ਅਸੀਂ ਆਪਣੇ ਬੈਗ ਲਾ ਕੇ ਸਬਾਈਪਰੀਆਂ ਬਹਿ ਗਿਆ ਸੜਕ ਦੇ ਉੱਤੇ। ਉੱਥੇ ਫਿਰ ਰਾਤ ਅਸੀਂ ਭਜਾਏ ਬੰਦੇ ਉੱਥੋਂ। ਫਿਰ ਆ ਗਏ ਅਗਲੇ ਦਿਨ ਕੱਲ, ਫਿਰ ਇਹਨਾਂ ਦਾ ਵਾਕਾ ਕਰਕੇ ਤਾਂ ਗੋਲੀ ਚਲਾ ਕੇ ਤੇ ਬੰਦਾ ਸਾਡਾ ਇਹਨਾਂ ਮਾਰ ਕੇ ਇੱਕ।
ਕੋਈ ਪੁਲਿਸ ਪ੍ਰਸ਼ਾਸਨ ਪਹੁੰਚਿਆ ਮੌਕੇ ਤੇ?
ਹਾਂਜੀ, ਪਹੁੰਚੀ ਪੁਲਿਸ ਪਹੁੰਚੀ ਰਾਜਪਾ ਜੀ।
ਪੁਲਿਸ ਨੇ ਸੁਣਨ ਨੂੰ ਮਿਲਿਆ ਕਿ ਪੁਲਿਸ ਨੇ ਮੌਕੇ ਤੇ ਅਰੈਸਟ ਕਰ ਲਿਆ।
ਹਾਂਜੀ ਬਾਈ, ਉਹਨਾਂ ਦਾ ਇਨਸਾਫ ਮੰਗਦੇ ਜੀ, ਜੋ ਬੰਦੇ ਨੇ ਕਾਰਵਾਈ ਕੀਤੀ ਆ ਉਹਨਾਂ ਤੇ ਸਖਤ ਤੋਂ ਸਖਤ ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਆ, ਪਰਚੇ ਹੋਣੇ ਚਾਹੀਦੇ ਉਹਨਾਂ ਦੇ।
ਕੀ ਮੰਗ ਕਰੋਗੇ ਹੁਣ? ਕਿੰਨੇ ਜਣੇ ਟੋਟਲ ਹੈ?
ਬਾਈ ਉਹ ਤਿੰਨ ਜਾਣੇ ਭਾਜੀ, ਉਹ ਇਹ ਚਾਰ ਜਾਣੇ, ਤਿੰਨ ਭੱਜ ਗਏ ਆ ਤੇ ਇੱਕ ਫੜਿਆ ਗਿਆ ਉਹਨਾਂ ਚੋਂ।
ਕੋਈ ਪਤਾ ਲੱਗਾ ਕਿਹੜੀ ਚੀਜ਼ ਨਾਲ?
ਭਾਈ ਪਿਸਤੌਲ ਉਹਨਾਂ ਕੋਲ, ਦੋਨਾਂ ਪੱਕੇ ਹਥਿਆਰ ਉਹਨਾਂ ਕੋਲੇ।
ਤੇ ਅੱਗੇ ਇਹਦੀ ਕੀ ਅਹ, ਨਿਗਰਾਨੀ ਰੱਖਦੇ ਹੋ ਤੁਸੀਂ?
ਹਾਂਜੀ, ਨਿਗਰਾਨੀ ਰੱਖਦੇ ਭਾਈ, ਸੜਕ ਰੋਜ਼ ਵੇਹਨੇ, ਰੋਜ਼ ਨਾਕਾ ਮਾਰ ਲਾਉ ਲਾਉਂਦੇ ਸੀ ਤੇ ਪਰਸੋਂ ਇੱਕ ਇਹਦੇ ਨਾਲ ਦਾਤਰ ਇੱਕ ਕੋਲੇ ਉਹਨਾਂ ਕੋਲੇ, ਉਹ ਮੁੜ ਕੇ ਮੋਟਰਸਾਈਕਲ ਭਜਾ ਕੇ ਰਾਤ ਨਿਕਲ ਗਈ, ਅੱਠ ਦਾ ਟਾਈਮ ਰਾਤ ਦਾ ਏ।
ਕੀ ਮੰਗ ਕਰੋਗੇ ਹੁਣ?
ਹਾਂਜੀ ਭਾਈ, ਇਹਨਾਂ ਸਰਕਾਰ ਤੋਂ ਅਸੀਂ ਮਾਫੀ ਮੰਗਦੇ ਆ, ਆਪਣਾ ਇਨਸਾਫ ਮੰਗਦੇ ਆ, ਜੋ ਬੰਦੇ ਸਾਡਾ ਕਤਲ ਕੀਤਾ ਗਿਆ ਉਹਦੀ ਜੋ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ।
ਗੁਆਂਢ ਇਹ ਗੱਲ ਹੋਈ ਆ ਵੀ ਇਹਨਾਂ ਨੂੰ ਅੱਜ ਚੌਥਾ ਪੰਜਵਾਂ ਦਿਨ ਹੋ ਗਿਆ, ਰੋਜ਼ ਇੱਥੇ ਪੈਂਦੇ ਸਾਡੀ ਸੜਕ ਤੇ, ਤੇ ਇਹਨਾਂ ਨੇ ਭਜਾਏ ਆ, ਕੱਲ ਵੀ ਭਜਾਏ ਸੀ, ਪਰਸੋਂ ਵੀ ਭਜਾਏ ਸੀ। ਇਹ ਆ ਚਾਰ ਜਣੇ ਆ, ਇੱਕ ਸਾਡੇ ਪਿੰਡ ਦਾ ਮੁੰਡਾ ਵਾ, ਉਹਦਾ ਉਹਦਾ ਸਾਨੂੰ ਪਤਾ ਵਾ ਵੀ ਜਿਹੜਾ ਸਾਡਾ ਪਿੰਡ ਦਾ ਮੁੰਡਾ ਵਾ, ਉਹਨੂੰ ਉਹਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਫੁੱਲ।
ਕਿੰਨੇ ਜਣੇ ਟੋਟਲ ਜਿਹੜੇ ਇਹਨਾਂ ਨੇ?
ਇਹ ਚਾਰ ਜਣੇ ਆ ਜੀ।
ਚਾਰ ਜਣੇ।
ਜਦੋਂ ਫਾਇਰ ਹੁੰਦਾ ਪਿਆ ਤੇ ਉਹ ਭਜਾ ਕੇ ਮੋਟਰਸਾਈਕਲ ਪਿੰਡ ਚਲੇ ਗਿਆ। ਇਹ ਇਹ ਇਹਨਾਂ ਦੇ ਗਲ ਪਿਆ ਵੀ ਇਹਨਾਂ ਮੁ- ਮੁੰਡਾ ਪਛਾਣ ਲਿਆ ਵੀ ਇਹੋ ਬੰਦੇ ਜਿਹੜੇ ਇਹਨਾਂ ਇੰਦਰਜੀਤ ਨੂੰ ਵੀ ਕੁੱਟਿਆ ਵਾ। ਜਦੋਂ ਇਹ ਗੱਲ ਆਖੀ ਤੇ ਉਹ ਮੁੜ ਕੇ ਇਹਨੇ ਗਲ ਪਿਆ ਤੇ ਉਹ ਪਛਾਣ ਹੋ ਕੇ ਮੁੜ ਕੇ ਫਾਇਰ ਚਲਾਉਣ ਲੱਗ ਪਿਆ।
ਕੀ ਮੰਗ ਕਰੋਗੇ?
ਫਾਇਰ ਚਲਾਉਣ ਚਲਾਉਣ ਅਸੀਂ ਮੰਗ ਇਹੋ ਕਰਦੇ ਆ ਵੀ ਸਾਨੂੰ ਸਖ- ਇਹਨਾਂ ਪੂਰੀ ਸਖਤ ਤੋਂ ਸਖਤ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਆ। ਇਹਨਾਂ ਨੂੰ ਫੜਨਾ ਚਾਹੀਦਾ ਵੀ ਕਿ ਇਹਨਾਂ ਦਾ ਮਾਂ ਪਿਓ ਵੀ ਚੁੱਕਣੇ ਚਾਹੀਦੇ ਆ, ਇਹੋ ਜਿਹੇ ਨੂੰ ਗੋਲੀ ਮਾਰਨੀ ਚਾਹੀਦੀ ਆ ਚੌਂਕ 'ਚ ਖਿਲਾਰ ਕੇ ਵੀ ਜਿਹੜਾ ਸਾਡਾ ਨੌਜਵਾਨ ਗੱਭਰੂ ਮੁੰਡਾ ਵਿਚਾਰਾ ਮਾਰ ਕੇ ਗਏ ਆ।
ਜੁੜੇ ਰਹੋ Dainik Savera ਦੇ ਲਈ, ਕੈਮਰਾਮੈਨ ਹੈਪੀ ਸਵਰਾ ਦੇ ਨਾਲ ਕਪਿਲ ਗਿੱਲ ਦੀ ਰਿਪੋਰਟ।